ਦੱਸ ਸਾਨੂੰ ਲਿਆ ਸੱਦ ਕੇ ਤੇ ਬਿਠਾ ਲਿਆ ਜੀ
ਆਹੋ ਹੁਣ ਵੈਸਾ ਕੋਈ ਆਉਣ ਹੀ ਨਹੀਂ ਡਿਆ।
ਕੀ ਹੋ ਗਿਆ ਵਾ?
ਕੋਈ ਆਉਣ ਨਹੀਂ ਡਿਆ ਵੀਡੀਓ ਬਣਾਉਣ ਵਾਸਤੇ ਡੀਕਣ ਡੇ ਸੀ ਸਾਰਿਆਂ ਨੂੰ।
ਤੇ ਹੁਣ ਇਦਾਂ ਹੀ ਕੰਮਾਂ ਦੇ ਦੇਣ ਵਾ ਤੇ ਢੀਕਣਾ ਪੈਂਦਾ ਸਤਿੰਦਰ ਤੇ ਐ ਕਰਨ ਦੇ ਜਦੋਂ
ਸੋਗ ਤੇ ਆਈ ਹੁੰਦੀ ਜਿਹੜਾ
ਜਿੱਦਾਂ ਬੜਾ ਬੜਾ ਦੁੱਖ ਲੱਗਣ ਡਿਆ।
ਸੋਗ ਤੇ ਆਈ ਹੁੰਦੀ ਆ।
ਜਿੱਦਾਂ ਡਿਊਟੀ ਜਾਣਾ ਵਾ ਤੇ ਉਹਦਾ ਟਾਈਮ ਲੰਘ ਗਿਆ ਵਾ।
ਆਹੋ ਤੇ।
ਚੱਲ ਕੋਈ ਨਹੀਂ ਆ ਜਾਂਦੀਆਂ ਥੋੜਾ ਬੜਾ ਹੌਸਲਾ ਵੀ ਕਰਨਾ ਚਾਹੀਦਾ ਕਿ ਤੁਸੀਂ ਤੇ ਹੁਣ ਆਂਦੀਆਂ ਵਾ ਵੀ।
ਹਾਏ ਕਦੋਂ ਦਾ ਫੋਨ ਕੀਤਾ ਉਹਦੇ ਵੇਲਾ ਹਲੇ ਤੱਕ ਨਹੀਂ ਆਈ।
ਹੌਸਲਾ ਤੇ ਹੈ ਨਹੀਂ ਆ।
ਜੇ ਸਾਡੇ ਕੋਲ ਹੌਸਲਾ ਹੁੰਦਾ ਤੇ ਇੱਥੇ ਬੈਠੀ
ਆਹੋ ਇੱਥੇ ਬੈਠੀ ਆ ਇੱਥੇ ਬੈਠੀ ਆ
ਚੱਲ ਕੋਈ ਨਹੀਂ ਕੀ ਆਂਦੀ ਆ?
ਮੈਂ ਜੇ ਹੌਸਲਾ ਹੁੰਦਾ ਤੇ ਇੱਥੇ ਬੈਠੀ ਹੋਣਾ।
ਤੇ ਮੈਂ ਕਿਹਾ ਇੱਥੇ ਬੈਠੀ ਆ।
ਚੱਲ ਕੋਈ ਨਹੀਂ ਆ ਜਾਂਦੀਆਂ ਵਾ। ਤੁਸੀਂ ਅੰਦਰ ਤੱਕ ਚਾਹ ਪਾਣੀ ਪੀਓ ਤੁਸੀਂ ਦੱਸੋ ਪਹਿਲਾਂ ਵੀ ਚਾਹ ਪੀਤੀ ਕਿ ਨਹੀਂ ਪੀਤੀ?
ਜੇ ਬਣਾਏਂਗੀ ਤੇ ਪੀਵਾਂਗੀਆਂ।
ਚਾਹ ਤੇ ਪੀ ਲਈ ਆ
ਹਾਏ ਇਹਨੂੰ ਆਉਂਦੀਆਂ ਪਿਆਲੀ ਅਜੇ ਇੱਕ ਵਾਰੀ।
ਇੱਕ ਵਾਰ ਪੀ ਲਈ ਆ।
ਹਾਂ ਤੇ ਫੇਰ?
ਦੂਜੀ ਵਾਰ ਪਿਆ ਦੇ
ਦੂਜੀ ਵਾਰ ਬਣਾ ਲਾ ਹੁਣ
ਹੁਣ ਸਿੰਮਾ ਦੀ ਡਿਊਟੀ ਆ। ਉਹ ਤਰ੍ਹਾਂ ਇੱਕ ਗੱਲ ਆ,
ਕਹਿ ਪ੍ਰਾਹੁਣੀ ਤੇ ਮੈਂ ਆਈ ਆ ਐਂਡੀ ਦੂਰੋਂ ਤੁਰ ਕੇ ਆਈ ਆ।
ਆਹੋ
ਮੇਰੀ ਗੱਲ ਸੁਣ ਇਹਨੂੰ ਮੈਂ ਜਿੰਨੀ ਵਾਰੀ ਰਸੋਈ ਚ ਵਾੜਾ ਨਾ ਵੀ ਸਿੰਮਾ ਚਾਹ ਬਣਾ ਦੇ ਜਾਂ ਇਹਨੇ ਜਾਂ ਤੇ ਦੁੱਧ ਡੋਲ ਦੇਣਾ ਜਾਂ ਇਹਨੇ ਚਾਹ ਡੋਲ ਦੇਣੀ ਇਹਨੇ ਸਾਡੀ ਰਸੋਈ ਚ ਕੋ- ਇੱਕ ਦਿਨ ਨਾ ਇਹ ਚਟਣੀ ਬਣਾਉਣ ਆਈ ਆਂਦੀ ਮੈਨੂੰ ਨਾ ਚਟਣੀ ਬਣਾ ਕੇ ਦੇ ਖੀਰੇ ਦੀ ਮੂਲੀ ਦੀ- ਮੂਲੀ ਦੀ ਤੇ ਕਿਹਦੀ ਪਿਆਜ਼ਾਂ ਦੀ
ਹਾਂ। ਜਾਂ ਪਾਣੀ ਕਾਦੀ
ਹਾਂ
ਹਾਂ
ਚਟਣੀ ਤੇ ਵਿੱਚ ਅਸੀਂ ਹਰਾ ਰੰਗ ਪਾਉਣਾ ਇਹਨੂੰ ਮੈਂ ਕਿਹਾ ਚੁਟਕੀ ਇੱਕ ਹਰਾ ਰੰਗ ਪਾ ਦੇ ਇਹਨੇ ਸਾਰੇ ਡੱਬੀ ਇਹਨੇ ਸਾਰੇ ਡੱਬੀ ਪਾ ਦੇ ਇਹਦੇ ਹੱਥੋਂ ਛੁੱਟ ਗਈ ਸਾਰੇ ਡੱਬੀ।
ਮੈਂ ਸਾਰੇ ਡੱਬੀ ਡੋਲਦੀ
ਐਦਾਂ ਦੀ ਨੇ ਕੋਈ ਨਾ ਕੋਈ ਡੋਲਣਾ ਹੀ ਆ ਸਾਡੀ ਰਸੋਈ 'ਚ।
ਚੱਲ ਹੁਣ ਨਾ ਨਾ ਡੋਲੀ
ਡੋਲੀ ਨਾ।
ਉਹ ਡੁੱਲਣਾ ਡੁੱਲਣਾ
ਇਹ ਡੁੱਲਣਾ ਹੀ ਡੁੱਲਣਾ ਵਾ। ਜਾਂ ਇਹਨੇ ਪਾਣੀ ਡੋਲ ਦੇਣਾ।
ਇਹ ਦੱਸਦੀ ਆ ਵੀ ਸਿੰਮੋ ਨੂੰ ਅਗਲੀ ਵਾਰ ਰਸੋਈ 'ਚ ਨਾ ਵਾੜਿਓ ਤੂੰ ਫੇਰ ਵਾੜਦੀ ਆ
ਹਾਂ ਤੇ ਇਹ ਹਮੇਸ਼ਾ ਵਾੜਦੀ ਆ
ਚੱਲ ਹੁਣ ਚਾਹ ਰੱਖ ਆ। ਅੱਜ ਤੇ ਵੇਖਣਾ ਵਾ ਸਤਿੰਦਰ ਇਹਦੇ ਚਾਹ ਦਾ ਟੇਸਟ ਵੇਖਣਾ ਅੱਜ ਕਿੱਦਾਂ ਦਾ ਵਾ। ਚੱਲ ਉੱਠ ਜਾ ਹੁਣ।
ਸੋਚਣ ਡਈ ਇਹ ਵੀ ਮੇਰੇ ਵਾਂਗ ਸੋਚਦੀ ਬਣਾਵਾਂ ਕਿ ਨਾ ਬਣਾਵਾਂ
ਤੇ ਜੇ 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 ਕੁਝ ਡੁੱਲ ਗਿਆ ਫਿਰ ਮੈਨੂੰ ਨਹੀਂ ਕੁਝ ਕਹਿਣਾ।
ਫਿਰ ਸਫਾਈ ਵੀ ਤੂੰ ਕਰੇਂਗੀ।
ਉਹ ਗੱਲ ਝੂਠੀ ਆ
ਮੇਰੀ ਗੱਲ ਸੁਣ ਇਹ ਨਾ ਹੋਵੇ ਤੂੰ ਚਾਹ ਦੇ ਚੱਕਰ 'ਚ ਮੇਰਾ ਸਾਰਾ ਮਸਾਲਾ ਚਾਹ ਤੇ ਪਾ ਦੇ ਤੇ ਇੱਕੋ ਵਾਰੀ ਜੀ ਖਤਮ ਕਰ ਦੇ।
ਕਹਿ ਸਫਾਈ ਸਫੂਈ ਵਾਲਾ ਕੰਮ ਨਹੀਂ ਹੈਗਾ ਕਹਿ ਅਗਲੀ ਵਾਰ ਮੈਨੂੰ ਡਾਏਂਗੀ ਨਾ ਨਾ ਫੇਰ।
ਚੱਲ ਅੱਜ ਇਹਦੀ ਚਾਹ ਟੇਸਟ ਕਰਕੇ ਵੇਖ
ਚਲੋ ਚਾਹ ਦੀ ਰੈਸਿਪੀ ਦੋ ਨਾਲੇ ਮੈਨੂੰ ਨਹੀਂ ਆਉਂਦੀ ਹਨਾ।
ਨਾਲੇ ਤੈਨੂੰ ਚਾਹ ਸਿਖਾ ਦਈਏ ਕੋ ਹੁੰਦਾ ਲੈ ਲੈ ਲੈ।
ਚਾਹ ਸਿਖਾ ਦੋ
ਪਹਿਲਾਂ ਇਹਨੂੰ ਦੱਸੋ ਵੀ ਕਿੰਨਾ ਕੁ ਪਾਣੀ ਪਾਉਣਾ ਵਾ।
ਬੜਾ ਹੀ ਨਾ
ਮਿਲ ਲਾ ਹਾਂ ਤਿੰਨਾਂ ਜਣਿਆਂ ਦਾ
ਨਹੀਂ ਤੂੰ ਦੱਸ ਵੀ ਆਪਾਂ ਤਿੰਨ ਜਾਣੇ ਆ।
ਨਹੀਂ ਗਲਾਸੀ ਇੱਕ ਪਾਣੀ ਦੀ ਪਾ ਲਾ ਗਲਾਸੀ ਇੱਕ ਦੁੱਧ ਦੀ ਪਾ ਲਾ ਡੇਢ ਨਹੀਂ
ਆਇਸ਼ਾ ਗਾੜੀ ਪੂਰੀ ਬੰਨੀ ਆ ਨਾ। ਗਾੜੀ ਪੂਰੀ ਬੰਨੀ।
ਬੜਾ ਵਾ, ਬੜਾ ਵਾ, ਬੜਾ ਵਾ।
ਮਾਸੇ ਬੂਰੀ ਦੀਆਂ ਗੱਲਾਂ ਕਰਦੇ ਉਹ ਵੇਖ ਬੱਕਰੀਆਂ ਕਿੰਨੀਆਂ ਵਧੀਆ ਬੱਕਰੀਆਂ ਦਾ ਦੁੱਧ ਨਹੀਂ ਚੋਂਦੀਆਂ।
ਚੱਲ ਅੱਜ ਬੱਕਰੀ ਦੇ ਦੁੱਧ ਦੀ ਚਾਹ। ਉਹ ਬੱਕਰੀਆਂ ਵੀ ਇਹਨਾਂ ਨੇ ਬੁੱਕ ਕੀਤੀਆਂ ਸੀ ਮਾਂ ਹੋਣਾ ਨੇ।
ਚੱਲ ਕੋਈ ਨਹੀਂ ਇੱਕ ਦਿਨ ਦਾ ਨਹੀਂ ਕੋਲ ਹੁੰਦੀਆਂ
ਇੱਕ ਲੇਲੀ ਦੇ ਗਏ ਆ ਉਹਨੂੰ ਤਿੰਨ ਟਾਈਮ ਦੁੱਧ ਪਿਆਉਣਾ ਪੈਂਦਾ।
ਹਾਏ ਨਹੀਂ ਚਾਹ ਦਾ ਮਸਾਲਾ ਤੇ ਪਾ ਲਾ ਪਹਿਲਾਂ ਇੱਕ ਖੰਡ ਪਾ ਦੇਣ ਲੱਗੀ।
ਤੇ ਫਿਰ ਕੀ ਆ?
ਉਹ ਰਿੱਝੂਗਾ ਤੇ ਫੇਰ ਪਾਈ।
ਇਹਨੇ ਹੁਣ ਖੰਡ ਡੋਲ ਦੇਣੀ ਮੈਡਮ ਨੇ। ਆ ਵੇ ਕਮਲਿਆਂ ਦਾ ਟੱਬਰ ਚਾਹ ਬਣਾਉਣ ਡਿਆ ਅੱਜ ਅੱਜ ਚਾਹ ਦੀ ਜਗ੍ਹਾ ਕੋ ਹੋਰ ਨਾ ਵਾ।
ਤੂੰ ਵੀ ਐਸੇ ਟੱਬਰ 'ਚ ਹੀ ਆਉਂਦੀ ਆ।
ਕਿ ਤੁਹਾਨੂੰ ਪਹਿਲਾਂ ਨਾ ਬੁਲਾਏਂਗੀ। ਜਦੋਂ ਸਾਰੇ ਜਣੇ ਆਣਗੇ ਫਿਰ ਬੁਲਾਏਂਗੀ ਸਾਨੂੰ।
ਹਾਏ ਸਿੰਮਾ ਇੰਨਾ ਬਸ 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 ਸ਼ਦੈਣੇ ਮਹਿੰਗੇ ਪਾ
ਮਾਸਾ ਗੋਰ
ਯਾਰ ਥੋੜਾ ਵਿਆਹ ਵਾ।
ਹਾਏ ਨੀ ਆ ਚੁੰਗੀ ਨਾ ਮੇਰੇ ਮੇਰੇ ਖੰਡ ਪਾਂਡੀ ਬੁੱਕਾ ਨਾ ਗਾਂ ਪਾ। ਬਸ ਕਰਕੇ ਹੁਣ ਸ਼ੂਗਰ ਕਰਨੀ ਇਹਨੂੰ
ਇਹਨੂੰ ਲੈ ਜਾ ਮੇਰੇ ਲਾਗੋਂ।
ਜੇ ਤੇ ਜੇ ਹਸਤਿੰਦਰ ਚਾਹ ਬਣ ਗਈ ਰੇ ਪਾਸ ਵਾ।
ਜੇ ਨਾ ਬਣੀ।
ਬਸ ਬਸ ਨੀ ਅੱਧਾ ਚਮਚਾ ਪਾ। ਕਿਉਂਕਿ ਥੋੜੀ ਤੇਜ਼ ਵਾ ਪੱਤੀ
ਤੇਜ਼ ਵਾ ਇਹਦੀ ਜੋਤੀ ਵਾਂਗੂ ਤੇਜ਼ ਇਹਦੀ ਪੱਤੀ ਵੀ
ਆ ਬਸ
ਐਦਾਂ ਹੀ ਆ ਨਾ ਫਿਰ ਤੇਜ਼ ਦਾ ਹੀ ਜ਼ਮਾਨਾ ਵਾ। ਆ ਚਾਹ ਦਾ ਹੁਣ ਰੰਗ ਵੇਖ ਲਓ ਤੇ ਫਿਰ ਘੜੀ ਨੂੰ ਟੇਸਟ ਦੱਸਦੇ ਆ ਤੁਹਾਨੂੰ ਵੀ ਕਿੱਦਾਂ ਦਾ ਵਾ। ਆ ਕਿਸੇ ਨੇ ਕਦੀ ਲੂਣ ਵਾਲੀ ਚਾਹ ਪੀ ਲੂਣ ਵਾਲੀ ਆਂਦੀ ਲੂਣ ਨਹੀਂ ਪਾਇਆ ਚਾਹ 'ਚ। ਸਤਿੰਦਰ ਇੱਧਰ ਨੂੰ। ਆ ਕਦੀ ਕਹਿੰਦੇ ਲੂਣ ਵਾਲੀ ਚਾਹ। ਆਂਦੀ ਲੂਣ ਨਹੀਂ ਪਾਉਣਾ ਪੱਤੀ ਤੇ ਪਾਤੀ
ਨਹੀਂ ਦੱਸਿਓ ਕੌਣ ਕੌਣ ਚਾਹ ਦੇ ਵਿੱਚ ਲੂਣ ਪਾ ਕੇ ਪੀਂਦਾ ਵਾ।
ਆਂਦੀ ਲੂਣ ਨਹੀਂ ਪਾਉਣਾ ਕੜਛੀ ਭਰ ਕੇ।
ਕੜਛੀ ਭਰ ਕੇ ਨਹੀਂ ਚੁਟਕੀ ਨੂੰ ਗਿਆ ਮੈਂ।
ਓ ਮਾਈ ਗॉड ਲੂਣ ਵਾਲੀਆਂ ਰੋਟੀਆਂ।
ਆ ਆ ਵੇਖੋ ਇੱਧਰ ਵੇਖੋ ਭੁੱਖ ਪਈ। ਆ ਵੇਖੋ ਲੂਣ ਵਾਲੀਆਂ ਰੋਟੀਆਂ ਵੇਖ ਕੇ। ਆਹ ਕੰਮ ਪੈਂਗਾ ਪੈਣ ਡਿਆ ਮੈਨੂੰ।
ਨਹੀਂ ਤੂੰ ਰਾਤ ਨੂੰ ਖਾਣੀ ਆ ਨਾ ਤੇਰਾ ਰਾਤ ਵੀ ਰੋਟੀਆਂ ਨਾ ਲਾਉਣੀਆਂ ਪੈਣ ਰਾਤ ਨੂੰ ਇਹਨਾਂ ਦਾ ਹੀ ਕੰਮ ਸਾਰਾ ਮੈਂ।
ਇਹੋ ਖਾਣੀਆਂ ਹੀ ਅਸੀਂ ਰਾਤ ਨੂੰ।
ਆਂਦੀ ਇਹੋ ਰੋਟੀਆਂ ਖਾਣੀਆਂ
ਆ ਗਏ ਆ ਗਏ ਆ ਗਏ ਆ ਗਏ। ਆ ਆ ਵੇਖੋ। ਆ ਵੇਖੋ। ਕੀ ਕਰਦੇ ਆਏ ਤੇ ਹੀ ਨਾ ਲੇਟ ਕਰਦਾ ਤੁਹਾਡੇ ਚੱਕਰ 'ਚ ਸਾਡੀਆਂ ਰੋਟੀਆਂ ਵੀ ਗਈਆਂ ਤੇ ਚਾਹ ਵੀ ਗਈ।
ਤੇ ਤੂੰ ਮੇਰੇ ਗੱਲ ਸੁਣ ਜਦੋਂ ਸੱਦਦੀ ਤੇ ਰੋਟੀਆਂ ਨਹੀਂ ਖਾਣੀਆਂ ਚਾਹ ਨਹੀਂ ਪੀਣੀ
ਆਹੋ
ਹਾਏ ਨਹੀਂ ਵੇ।
ਹੈ
ਮੇਰੇ ਵਾਲੀ ਗੱਲ ਕਰ।
ਇਹਨੂੰ ਇਹਨੂੰ ਤੇ ਚਾਹੀਦਾ ਵਾ ਵੀ ਚਾਹ ਨਾਲ ਸਮੋਸੇ ਵੀ ਲਿਆ ਕੇ ਖਵਾ ਲੈ ਹੈ।
ਆਹੋ
ਮੈਂ ਹੁਣ ਹ-
ਇਹ ਰੋਟੀਆਂ ਇਹ ਰੋਟੀਆਂ ਹੀ ਸਿੰਮੋ ਦੀਆਂ ਨਿੰਦੀ ਜਾਂਦੀ ਆ
ਮੰਮੀ 12 ਵਜੇ ਦੇ ਆਏ
ਮੈਂ ਹੁਣ ਹਲਵਾਈ ਨਾ ਡਾਇਆ ਕਰਾਂ। ਨਹੀਂ ਮੈਂ ਹੁਣ ਹਲਵਾਈ ਨਾ ਡਾਇਆ ਕਰਾਂ ਤੁਹਾਡੇ ਕਰਕੇ।
ਆਹ ਆੜੀਏ ਫੇਰ ਕਿਹੜੀ ਗੱਲ ਆ।
ਚੱਲ ਕੋਈ ਨਹੀਂ ਖਾਓ ਅੱਜ ਤੇ ਹੱਸਣ ਡਏ ਆ ਇਹੋ ਜਿਹੀ ਤੇ ਨਹੀਂ ਕੋਈ ਗੱਲ ਹੈਗੀ। ਸੀਮਾ ਨੂੰ ਪੁੱਛ ਲਾ ਅੱਗੇ ਕਦੀ ਡੱਕਿਆ। ਉਂਝ ਹੱਸਣ ਡਏ ਆ।
ਸਿੰਮੋ ਕਹੇ ਜਿੱਦਾਂ ਅੱਜ ਡੱਕਦਾ ਫੇਰ ਕਹਿੰਦੇ
ਅਸੀਂ ਆਪੇ ਡੱਕੀ ਜਾਏਂਗੇ ਤੇ ਅਸੀਂ ਆਪੇ ਖਾ ਲਾਂਗੇ ਹੈ
ਨਹੀਂ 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 ਪੁੱਛ ਲੈ ਸੀਮਾ ਨੂੰ। ਆ ਦੀਦੀ ਨੂੰ ਵੀ ਦੀਦੀ ਘਰ ਜਾ ਕੇ ਅਸੀਂ ਆਪ ਏਦਾਂ ਹੀ ਆ। ਐ ਏਦਾਂ ਹੀ ਆ, ਰਲ ਮਿਲ ਕੇ ਟਾਈਮ ਪਾਸ ਹੋ ਜਾਂਦਾ ਹੱਸ ਖੇਡ ਕੇ।
ਸਹੀ ਗੱਲ
ਹਮ, ਚਲੋ ਬਹਿ ਜਾਓ ਫਿਰ ਆਪੇ ਸੀਮਾ ਚਾਹ ਵੇਖ ਕੇ ਲਿਆਉਂਦੀ ਹੁਣ ਕੀ ਬਣ
ਮੰਮੀ ਕੀ ਆਈ ਉਹ ਬਣਾ ਕੇ ਚਲੀ ਗਈ
ਲੈ ਆਈਆਂ ਚਾਹ।
ਡੋਲ ਕੇ ਤਾਂ ਨਹੀਂ ਲਿਆਂਦੀ?
ਤੁਪਕਾ ਵੀ ਨਹੀਂ।
ਬੇਟਾ ਪਤੀ ਵੇਖ ਲੈਣਾ ਸੀ
ਲੂਣ ਲੂਣ ਵੇਖ ਲੈਣਾ ਸੀਗਾ ਲੂਣ
ਲੂਣ ਹੈਗਾ ਵਾ ਹੋਰਾਂ ਦਾ ਪਤਾ ਨਹੀਂ ਮੈਨੂੰ।
ਲੂਣ ਹੈਗਾ ਵਾ?
ਨਹੀਂ
ਹਾਂ ਫੇਰ ਲੂਣ ਕਿੱਥੋਂ ਹੋਣਾ ਵਾ ਨੀ
ਚੱਲ ਕੋਈ ਨਹੀਂ ਚੱਲ ਮੇਰੀ ਗੱਲ ਸੁਣ ਤੁਸੀਂ ਟੇਸਟ ਕਰਕੇ ਦੱਸੋ ਪਹਿਲਾਂ।
ਆਹ ਹੁਣ ਫਟਾਫਟ ਸੁੱਟ ਲੈਣਾ
ਹੁਣ ਤੱਤੀ ਸੰਗ ਸਾੜ ਲਈਏ।
ਆਹੋ
ਠੰਡੀ ਹੋਊਗੀ ਫਿਰ
ਚੱਲ ਠੰ ਉਹ ਤੂੰ ਤੇ ਆਖਣਾ ਹੀ ਆ
ਮੈਂ ਆਪੇ ਕਰ ਲੈਣੀ ਆ।
ਆਹੋ।
ਵੀ ਸਵਾਦ ਵਾ।
ਸੁਣਕੜੇ ਵੇਖ
ਸੱਚੀ ਬੜੀ ਸਵਾਦ ਹੀ ਹੋ ਸੱਚੀ ਸਵਾਦ
ਚੱਲ ਇਹ ਇਹ ਜੇ ਆਖਣਗੇ ਤੇ।
ਨਹੀਂ ਤੱਤੀ ਚਾਹ ਕੌਣ ਪੀ ਲੈਂਦਾ ਵਾ?
ਹਮ, ਚਾਹ ਤੱਤੀ ਨਹੀਂ ਪੀਤੀ ਜਾਂਦੀ।
ਚਾਹ ਅਸੀਂ ਤੱਤੀ ਨਹੀਂ ਪੀਂਦੇ ਅਸੀਂ ਤਾਂ ਠੰਡੀ ਆਹੋ
ਸਾਡੇ ਕੋਲ ਨਹੀਂ ਪੀਤੀ ਜਾਂਦੀ ਭੈਣੇ ਤੱਤੀ
ਤੱਤੀ ਚਾਹ ਪੀ ਲੈਂਦਾ ਵੀਰ ਗੁਲਜ਼ਾਰ।
ਆਹ ਉਹਨੂੰ ਲੈ ਆਓ ਸੱਦ
ਆਈ ਵੀ ਨਹੀਂ ਪੀ ਸਕਦੇ
ਇੱਕ ਘੁੱਟ ਤੇ ਪੀ ਕੇ ਵੇਖੋ।
ਦੀਦੀ ਤੂੰ ਵੀ ਪੀ ਕੇ ਵੇਖੋ।
ਚੱਲ ਚਾਚੀ ਫੜ ਨਹੀਂ ਨਹੀਂ ਤੱਤੀ ਬੜੀ ਆ ਉਹ ਤੇ ਉਦਾਂ ਹੀ
ਨਾ ਗਰਮ ਬੜੀ ਆ
ਹਾਏ ਸਤਿੰਦਰ।
ਇੱਕੋ ਘੁੱਟ ਬਸ।
ਨਹੀਂ ਗਰਮ ਬੜੀ ਆ ਵੇਖ ਹਲੇ ਗਰਮ ਵਾ
ਗਲਾਸਾਂ ਨੂੰ ਨੀ ਮੂੰਹ ਲੱਗਦਾ ਗਾੜੀ ਤੇ ਕਿੱਦਾਂ ਪੀ ਲਈਏ?
ਤੂੰ ਆ ਫੜ ਮੈਂ ਵੇਨੀ ਆ।
ਵੇਖ ਲਾ ਲੂਣ ਸੁੱਟ ਲਾ ਪੱਕਾ ਵਿੱਚ।
ਐਵੇਂ ਲੂਣ ਸੁੱਟ ਲਾ। ਠੀਕ ਆ।
ਦੱਸ।
ਮੈਂ ਮੇਰੇ ਵਾਂਗੂ ਪੱਤੀ ਤੇਜ਼ ਨਾ ਕਹਿ ਦੇ।
ਨਹੀਂ ਨਹੀਂ
ਦੇਖਿਆ ਤੇ ਇਦਾਂ ਹੀ ਤੂੰ।
ਮੇਰੀ ਗੱਲ ਸੁਣ ਤੁਸੀਂ ਪੱਤੀ ਤੇਜ਼ ਹੋ ਚਾਹ ਮੈਂ ਉਹ ਬਣਾਈ। ਤੇਰਾ ਤਾਂ ਨਾਂ ਹੀ ਲਾਤਾ ਪੱਤੀ ਤੇ ਆਹ ਕੀ ਚਾਹ ਤੇਰਾ ਤੇ ਨਾਂ ਹੀ
ਨੀ ਫੋਨ 'ਚ ਕੀ ਚਲਾਈ ਜਾਨੀ ਆ?
ਇਹ ਵੀ ਹਿੱਲੀ ਆ।
ਲੱਗ ਗਿਆ
ਆਹੋ।
ਪੱਤੀ ਤੇਜ਼ ਦਾ ਨਾਂ ਹੀ ਲੱਗ ਗਿਆ ਤੇਰਾ ਤੇ।
ਆਹੋ
ਚੱਲ ਜਦੋਂ ਹੁਣ ਠੰਡੀ ਹੋਊਗੀ ਤੇ ਫਿਰ ਤੁਹਾਨੂੰ ਰਿਵਿਊ ਦਵਾਂਗੇ ਚਾਹ
ਫੋਨ 'ਚ ਕੀ ਚਲਾਉਣਾ ਵਾ
ਹਾਂ ਚਲੋ ਗਾਇਜ਼ ਚਾਹ ਚਾਹ ਪੀ ਕੇ ਫਿਰ ਕਰਦੇ ਆਂ ਅਸੀਂ ਅੱਗੇ
ਦਾ। ਦੱਸਾਂਗੇ ਵੀ ਕਿੱਦਾਂ ਦੀ।
ਆਹ
ਕੀ ਕਰਨਾ ਵਾ ਕੰਟੀਨਿਊ
ਕੰਟੀਨਿਊ
ਤੇ ਕੀ ਕਰਨਾ
ਚੱਲ ਫਿਰ ਪੀਓ ਚਾਹ
ਚਾਹ ਗਰਮ ਬੜੀ ਆ। ਠੰਡੀ ਕਰਕੇ ਲਿਆਉਣੀ ਸੀ ਤੂੰ।
ਚੱਲ ਮੈਂ ਹੁਣ ਫੂਕਾ ਮਾਰ ਦਿੰਦੀ ਆ। ਤੇ ਨਾਲੇ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਹੋਰ ਕਰਨੀ ਸੀਗੀ ਵੀ ਮੇਰੀ ਭੈਣ ਨੇ ਨਵਾਂ ਚੈਨਲ ਖੋਲਿਆ ਵਾ ਜਿਹੜੀ ਕਿ ਕੈਨੇਡਾ ਦੇ ਵਿੱਚ ਵਾ ਤੇ ਉਹਨੇ ਚੈਨਲ ਖੋਲਿਆ
ਹਾਂ ਅੱਛਾ ਹੂੰ
ਦਾ ਟਰੈਵਲ ਰਿਪੋਰਟ
ਦਾ ਟਰੈਵਲ ਰਿਪੋਰਟ ਤੇ ਸਾਰੇ ਜਾਣੇ ਜਾ ਕੇ ਉਹਨੂੰ ਸਬਸਕ੍ਰਾਈਬ ਕਰਿਓ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਕਰਿਓ ਕਿਉਂਕਿ ਉੱਥੇ ਕੈਨੇਡਾ ਦੀਆਂ ਵੀਡੀਓ ਪਾਉਂਦੀ ਆ।
ਉਹਦੇ ਵਿੱਚ ਤੁਹਾਨੂੰ ਕੈਨੇਡਾ ਦਾ ਨੇਚਰ ਦਿਖੂਗਾ।
ਹਾਂ ਵੱਖ-ਵੱਖ ਥਾਂ ਜਾ ਕੇ ਐਕਸਪਲੋਰ ਕਰਦੀ ਆ।
ਆਂਦੀ ਨੇਚਰ
ਉਹੀ ਵੀ ਉਹਨੇ ਨੈਚੁਰਲੀ ਜੋ ਵੀ
ਨੇਚਰ ਦੀਆਂ ਬਣਾਈਆਂ ਵਾ।
ਆਹੋ ਇੱਕੋ ਹੀ ਵੇਖਿਆ ਹਾਂ
ਝਰਨੇ ਵਗੈਰਾ ਤੇ ਬਸ ਵੱਖ-ਵੱਖ ਥਾਵਾਂ ਤੇ ਜਾਂਦੀ ਆ ਉਹਨੂੰ ਐਕਸਪਲੋਰ ਕਰਦੀ ਆ ਤੇ ਫਿਰ ਉਹ ਦੱਸਦੀ ਆ ਨਾਲੇ ਆਪਣਾ ਓਪੀਨੀਅਨ ਵੀ ਦੱਸਦੀ ਆ
ਹੂੰ
ਵਧੀਆ
ਤੇ ਨਾਲੇ ਘਰ ਬੈਠੇ ਬਿਠਾਏ ਕੈਨੇਡਾ ਘੁੰਮੋ।
ਸਹੀ ਗੱਲ ਆ ਓਦਾਂ ਤੇ ਪਤਾ ਨਹੀਂ ਜਾਣਾ ਕਿ ਨਹੀਂ ਜਾਣਾ।
ਉਹਦਾ ਉਹਨਾਂ ਜਾਣੇ ਨਹੀਂ ਜਾਣਾ ਐਦਾਂ ਘੁੰਮੋ।
ਐਦਾਂ ਤੇ ਘੁੰਮ ਲਓ ਹਾਂ ਵੀ ਕਿੱਦਾਂ ਸਟੂਡੈਂਟ ਕਿੱਦਾਂ ਰਹਿੰਦੇ ਆ ਕੀ ਆ ਕੀ ਲਾਈਫ ਉਹਨਾਂ ਦੀ ਹਾਂ ਉਹ ਵੀ ਚਲੋ ਉਹਦੇ ਬਾਰੇ ਵੀ ਦੱਸਣ
ਨਾਲੇ ਉਹ ਥੋੜੀ ਆਪਣੀ ਲਾਈਫ ਬਾਰੇ ਵੀ ਵੀ ਕਿੱਦਾਂ ਕਿੱਦਾਂ ਨਹੀਂ ਆ ਤੇ ਹੌਲੀ ਹੌਲੀ ਗਾਂਹ ਹੋਰ ਹਾਂ ਤੇ ਸਾਰਿਆਂ ਨੇ ਇੱਕ ਵਾਰੀ ਫੇਰ ਸੁਣ ਲਓ ਦਾ ਟਰੈਵਲ ਰਿਪੋਰਟ ਚੱਲ ਆ ਜਾਓ ਹੁਣ ਚਾਹ ਪੀ ਲਓ।
ਸਤਿੰਦਰ ਤੈਨੂੰ ਪੱਕਾ ਪਤਾ ਵੀ ਉੱਥੇ ਗਈ ਆ ਇਹ?
ਲੈ ਅੱਜ ਨਹੀਂ ਬਣਨੀ ਵੀਡੀਓ
ਨਹੀਂ ਚੁੱਪ ਚੁੱਪ ਨਹੀਂ ਹੁਣ ਮੈਂ ਪੱਕਾ ਖਾਣਾ ਹੁਣ।
ਸਤਿੰਦਰ ਤੈਨੂੰ ਪ- ਪੱਕਾ ਪਤਾ ਵਾ ਵੀ ਉੱਥੇ ਗਈ?
ਕਹਿੰਦਾ ਤੈਨੂੰ ਪੱਪਾ ਪਤਾ ਪੱਕਾ ਪਾਪੜਾ ਕੱਚਾ ਪਾਪੜਾ
ਇਹ ਨੀ ਬਣਨੀ ਅੱਜ ਆਂਦੀਆਂ ਤੇ ਫੇਰ ਆਂਦੀਆਂ ਚੁੱਪ ਕਰੋ।
ਚੱਲ ਦੋਰੇ ਆਹੋ
ਨਹੀਂ ਪਾਪਾ ਪਾਪਾ ਤਾਂ ਤੁਸੀਂ ਕਰੀ ਜਾਂਦੇ ਚੱਲ ਹੁਣ ਮੈਂ ਫੇਰ ਲੱਗੀ ਜੇ ਸਟਾਰਟ
ਫਿਰ ਆਸਾਨੀ ਨਾ ਬੰਦ।
ਤੇਰੇ ਜੇਠ ਜਠਾਣੀ ਇੱਥੇ ਆਏ ਸੀਗੇ ਤੇ ਤੂੰ ਵੀ ਨਾਲ ਆ ਜਾਂਦੀ।
ਹੂੰ।
ਉਹਨਾਂ ਹੀ ਦੱਸਿਆ ਵੀ ਉਹਨਾਂ ਹੀ ਦੱਸਿਆ ਵੀ
ਦਾਜ ਲੈਣ ਆਏ।
ਇਹ ਨਾ ਚਾਹ ਦਾ ਨਸ਼ਾ ਹੋ ਗਿਆ ਸੀ ਮੈਂ ਕੀ ਪਾਇਆ ਸੀ?
ਆਹ
ਸੱਚੋ ਸੱਚ ਦੱਸ ਦੇ। ਕੀ ਪਾਇਆ ਸੀ?
ਆਹ
ਪੱਕਾ ਪੱਕਾ ਮੇਰੀ ਗੱਲ ਸੁਣ ਉਹ ਇਹਦੇ ਹੱਥਾਂ 'ਚ ਅਸਰ ਸੀਗਾ ਨੀ ਮੇਰੀ ਗੱਲ ਸੁਣ ਇਹਨੇ ਚਾਹ 'ਚ ਲੂਣ ਪਾਤਾ ਅੱਜ ਚਾਹ 'ਚ ਲੂਣ ਪਾਤਾ।
ਕੋਈ ਨਹੀਂ ਨਹੀਂ ਇਹਨੇ ਉਹ ਵੀ ਇਹਨੇ ਉਹ ਤਾਂ ਨਹੀਂ ਕਿਤੇ ਚਾਹ ਚ ਹੀ ਰਲਾਇਆ ਮਾਸਾ ਕਿਤੇ।
ਇਹਨੇ ਪਹਿਲਾਂ ਹੀ ਨਜ਼ਰ ਲਵਾ ਕੇ ਰੱਖਿਆ।
ਆਹੋ ਚਲੋ ਹੁਣ ਸਟਾਰਟ
ਹਾਏ ਰੱਬਾ।
ਗੱਲ ਸੁਣੀ ਇਹਨਾਂ ਤੇ ਜ਼ਿਆਦਾ
ਹਾਏ ਰਹਿਣ ਦੋ ਅੱਜ
ਕਰਦੀ ਪਤਾ ਏਦਾਂ ਥੋੜੀ ਕਹਿਣਾ ਵਾ ਵੀ ਕਰਦੀ ਪਤਾ
<laughs>
ਹੋ ਕੇ ਜਾਣਾ ਇਹ ਤੋਂ
ਅਸੀਂ ਅੱਡ ਹੋ ਕੇ ਜਾਣਾ ਹੁਣ
ਹੁਣ ਆਟਕਾ ਨੂੰ ਕਰ ਹੀ ਦੇਣਾ ਤੁਸੀਂ ਆਤੀ ਬੜੀ ਚੁੱਕੀ ਨਾ ਸੱਸ ਨੇ।
ਨਹੀਂ ਤੁਸੀਂ ਚੁੱਕੀ ਜਿਹੜੀਆਂ ਰੋਜ਼ ਆਉਂਦੀਆਂ ਅੱਡ ਹੋ ਜਾਣਾ ਅੱਡ ਹੋ ਜਾਣਾ ਹੈ ਨਾਲੇ
ਇਹਨੇ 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 ਜਾੜੀ ਚੁੱਕੀ ਆ
ਨਹੀਂ ਨਹੀਂ।
ਅਸੀਂ ਕੋਈ ਗੱਲ ਨਹੀਂ ਕਰਦੇ ਤੇ ਅਜੇ ਵੀ ਸਾਨੂੰ ਦ- ਦਵੱਲੇ ਆਉਂਦੀਆਂ ਹੈ
ਆ ਇਦਾਂ ਵੇਖ ਲੋ ਕਿੰਨੀਆਂ ਗੱਲਾਂ ਆਉਂਦੀਆਂ ਇਹਨਾਂ ਨੂੰ।
ਇਹਨੂੰ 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 ਘਸੀਟੋ
ਆਉਂਦੀਆਂ ਗੱਲਾਂ ਸਾਨੂੰ ਅਸੀਂ ਤੇ ਆਪ ਹੀ ਗੁੰਮ ਹੋਏ ਰਹਿੰਦੇ ਵੀ ਚੱਲ ਟਾਈਮ ਪਾਸ ਹੁੰਦਾ ਰਵੇ।
ਸਾਨੂੰ ਤੇ ਇਹਨਾਂ ਨੌ ਸੱਸ ਨੇ ਡਰਾ ਕੇ ਰੱਖਿਆ ਵਾ।
ਆਹ ਡਰਾ ਕੇ ਰੱਖਿਆ
ਹੁਣ ਤੁਹਾਨੂੰ ਆਟੇ ਹੀ ਕਰ ਹੀ ਦੇਣਾ ਵਾ ਗਾਂਹ ਜਾਓ
ਅਸੀਂ ਸਾਨੂੰ ਕੀ ਕਰਨਾ ਅਸੀਂ ਆਪ ਹੀ ਹੋ ਜਾਣਾ ਵਾ
ਅਸੀਂ ਆਪ ਹੀ ਹੋ ਜਾਣਾ ਅੱਡ
ਚੱਲ ਠੀਕ ਆ।
ਜਦੋਂ ਆਏ ਨਾ ਨਾ ਤੁਹਾਨੂੰ ਪੈਸੇ।
ਆਹ ਆਹ
ਨੱਕ ਨਾਲ ਲਕੀਰਾਂ ਕਢਾਉਣੀਆਂ ਜੀ।
ਆਹ ਫੇਰ ਫੇਰ ਕੈਸਾ ਤੁਸੀਂ ਆਪੇ ਆਖਣਾ ਵਾ ਵੀ
ਕਹਿ ਆਲੇ ਤੇ ਫੌਜੀ ਦੀ ਤਨਖਾਹ
ਹਾਂ।
ਅਸੀਂ ਨਹੀਂ ਏਦਾਂ ਕਰਦੀਆਂ ਤੇ ਤੁਸੀਂ ਨਾ ਕਰੋ ਏਦਾਂ ਹਨਾ ਹੁਣ ਤਾਂ ਅਸੀਂ ਚੱਲ ਚੁੱਪ ਕੀਤੀਆਂ ਜੇ ਦੋਵੇਂ ਜਾਣੀਆਂ ਕਿਸੇ ਨੂੰ ਕੋਈ ਗੱਲ ਨਹੀਂ ਦੱਸਦੇ ਅਸੀਂ ਅਜੇ ਹੈ।
ਆਹੋ ਤਾਰ ਲਈ ਟਰੈਕਟਰ ਦੀਆਂ ਕਿਸ਼ਤਾਂ ਨਹੀਂ ਤਾਰ ਲਈ ਟਰੈਕਟਰ ਦੀਆਂ ਕਿਸ਼ਤਾਂ
ਨਹੀਂ ਨਹੀਂ ਜਦੋਂ ਟਰੈਕਟਰ ਫਰੀ ਹੋ ਗਿਆ ਤੁਹਾਨੂੰ ਉਦੋਂ ਅੱਡ ਕਰ ਦੇਣਾ ਵਾ।
ਨਾ ਨਾ ਨਾ
ਆ ਹੁਣ ਟਰੈਕਟਰ ਵਿੱਚ ਇਹ ਚੱਲੂਗਾ।
ਚੱਲ ਵੇਖ ਲਾਂਗੇ ਅੱਜ ਕੀ ਚੱਲਦਾ ਟਰੈਕਟਰ ਚੱਲਦਾ
ਕੋਰਸ ਦਾ ਕੋਰਸ ਵੀ ਅਸੀਂ ਨੀ ਦੇਣੇ ਪੈਸੇ ਪੂਏ
ਆਹੋ ਆਹੋ ਅਸੀਂ ਹੁਣ ਕੋਈ ਪੈਸਾ ਨਹੀਂ ਦੇਣਾ
ਕਿ ਚੱਲ ਠੀਕ। ਪੜਾ ਲਾਂਗੇ ਅਸੀਂ ਆਪਣੀ ਕੁੜੀ ਟੈਨਸ਼ਨ ਨਾ ਲਓ ਤੁਸੀਂ।
ਕੋਈ ਨਹੀਂ ਪੜਾ ਲਈ ਵੇਖ ਲਾਂਗੇ ਪੜਾਉਂਦੇ ਨੇ ਤੁਹਾਨੂੰ ਹਨਾ ਆਹੋ ਨਹੀਂ ਉਦੋਂ ਦੀ ਨਾ ਪੜਾਈ ਤੂੰ।
ਆਹੋ ਸਾਡੀ ਕੁੜੀ ਰਹਿਤ ਨਹੀਂ ਚੱਲੀ ਵੀ ਪੜਨ ਲਿਖਾਉਣੋਂ।
ਆਹੋ
ਤੇ ਪੜਾਉਣ ਤੇ ਡਏ ਆ।
ਪੜਾਉਣ ਕੀ ਡੇ ਹਾਂ ਅਸੀਂ ਖਰਚਾ ਸਾਰਾ ਅਸੀਂ ਕਰੀਏ ਹੈ ਤੇ ਅੱਜ ਆਂਦੇ ਅਸੀਂ ਪੜਾਉਂਦੇ
ਅਸੀਂ ਕਰਨ ਡਏ ਆ।
ਨਹੀਂ।
ਬਿੰਦੀ ਲਾਉਣ ਦਾ ਪਤਾ ਹੀ ਇਹਨੂੰ
ਵੇਖ ਏਦਾਂ ਇਹਨਾਂ ਨੂੰ ਕਿੱਦਾਂ ਏਦਾਂ ਕਿ- ਕਿੰਨੀਆਂ ਗੱਲਾਂ ਆਉਂਦੀਆਂ ਤੇ ਉਤਰਾ ਵੀਡੀਓ 'ਚ ਕਿਤੇ ਆਖੋ ਹਾਂ ਵੀ ਬੋਲਣ।
ਆਹੋ।
ਕਹਿੰਦੇ ਨਾ ਚਲੋ ਵੀਡੀਓ ਬਣਾਈ ਇਹਨਾਂ ਨੂੰ ਕੋਈ ਗੱਲ
ਆਹ।
ਫੇਰ ਇਹਨਾਂ ਨੂੰ ਕੋਈ ਗੱਲ ਹੀ ਨਹੀਂ ਆਉਂਦੀ ਵੀ। ਫੇਰ ਦੱਸ ਦੱਸ ਕੇ ਕਰਾਉਣੀਆਂ ਪੈਂਦੀਆਂ। ਏਦਾਂ ਵੇਖ ਲਾ ਕਿੱਦਾਂ ਹੋੜੇ ਮੇੜੇ ਫਿਰਨ ਡਈਆਂ ਵਾ। ਹਾਂਜੀ ਕਿੱਥੇ ਚੱਲੇ ਫਿਰ ਅੱਜ ਸੰਗਤਾਂ?
ਅੱਜ ਅਸੀਂ ਗਵਾਂਢੀਆਂ ਦਾ ਘਰ ਵੇਖਣ ਚੱਲੇ ਆ।
ਗਵਾਂਢੀਆਂ ਘਰ ਨਵੇਂ ਗਵਾਂਢੀ
ਗਵਾਂਢੀਆਂ ਦਾ ਘਰ ਨਵੇਂ ਗਵਾਂਢੀ ਸਾਡੇ ਲਾਗੇ ਆਏ ਆ। ਆਏ ਨੂੰ ਤੇ ਕਿੰਨਾ ਚਿਰ ਹੋ ਗਿਆ ਤੇ ਹੁਣ ਹੈਗਾ ਉਹਨਾਂ ਦੇ ਘਰ ਵਿਆਹ ਤੇ ਉਹਨਾਂ ਨੇ ਘਰ ਬਣਾਇਆ ਨਵਾਂ ਤੇ ਤੁਹਾਨੂੰ ਵਿਖਾਉਨੇ ਆ ਤੇ ਤੁਸੀਂ ਸਰ ਜਣੇ ਵੇਖਿਓ ਤੇ ਦੱਸਿਓ ਵੀ ਕਿੱਦਾਂ ਦਾ ਬਣਿਆ ਵਾ। ਹੁਣ ਅਸੀਂ ਸਾਡੀ ਸਾਰੀ ਟੀਮ ਚੱਲੀ ਗਵਾਂਢੀਆਂ ਦਾ ਘਰ ਵੇਖਣ ਕੋਈ ਅੱਗੇ ਕੋਈ ਪਿੱਛੇ ਤੇ ਕਾਨੀ ਗਾ ਜਿਹਾ ਕਾਕਾ।
ਸਾਰੀ ਕਿੱਥੇ ਅੱਧੀ ਟੀਮ ਆ।
ਉਹੀ ਚੱਲ ਸਾਰੀ ਹੋਈ ਕਿ ਹੁਣ ਵਿਖਾਉਨੇ ਆ ਤੁਹਾਨੂੰ ਗਵਾਂਢੀਆਂ ਦੇ ਘਰ ਵੀ ਆਪਣੇ। ਵੇਖਿਓ ਕਿੰਨੀ ਮੀਨਾਕਾਰੀ ਕੀਤੀ ਉਹਨੇ ਹਨਾ ਸੀਮਾ?
ਹਾਂ ਹੱਥ ਹਾਂ।
ਬਹੁਤ ਬਹੁਤ ਸੋਹਣੇ ਬਣਾਏ ਉਹਨਾਂ ਨੇ ਵਾਦੇ ਬੁੱਧੇ ਬੜੇ ਸੋਹਣੇ ਬਣਾਏ ਆ ਤੁਹਾਨੂੰ ਵਿਖਾਉਨੇ ਸਾਰਿਆਂ ਨੂੰ। ਆਹ ਵੇਖੋ ਕਿੰਨੇ ਵਧੀਆ ਘਰ ਬਣਾਏ ਇਹਨਾਂ ਨੇ।
ਆਪਣਾ ਮੂੰਹ
ਆਹ ਵੇਖੋ ਸ਼ੀਸ਼ਾ ਵੀ ਲੱਗਾ।
ਸ਼ੀਸ਼ਾ ਵੀ ਲਾਇਆ
ਲਓ ਜੀ।
ਵੀਡੀਓ ਡੇ ਬਣਾਉਣ ਨਹੀਂ ਇੱਕ ਫੋਨ ਹੋਰ ਲੈ ਗਿਆ ਵਾ।
ਆਹ ਵੇਖੋ ਵ- ਕਿੰਨੇ ਸੋਹਣੇ ਲੱਗਣ ਡਏ ਆ।
ਆ ਵੇਖੋ।
ਆਹ ਚੁੱਲ੍ਹਾ ਕਿੰਨਾ ਸੋਹਣਾ ਬਣਾਇਆ ਵੇਖੋ। ਵੇਖ ਨੀ ਕਿੰਨੀ ਮੀਨਾਕਾਰੀ ਕੀਤੀ ਉਹ ਵੇਖੋ।
ਇਹ ਪੁਰਾਣੀਆਂ ਪੁਰਾਣੇ ਜਿੱਦਾਂ ਕੀਤਾ ਹੁੰਦਾ ਨਾ ਪੁਰਾਣੇ ਜ਼ਮਾਨੇ 'ਚ।
ਹਾਂ।
ਕਿੰਨਾ ਵੇਖ ਲਾ ਦਿਮਾਗ ਦੇ ਨਾਲ।
ਆ ਵੇਖ ਨੀ ਲਾਗੇ ਲਾਗੇ ਕਿੰਨਾ ਸੋਹਣਾ ਕੀਤਾ ਈ ਵੇਖ ਭਾਬੀ
ਆਹ ਵੇਖੋ ਉੱਤੇ ਡਿਜ਼ਾਈਨ ਕਿੰਨਾ ਵਧੀਆ ਪਾਇਆ ਇਹਨਾਂ ਨੇ ਆਹ ਵੇਖੋ। ਆਹ ਵੇਖੋ ਸਿਮਾ ਇੱਧਰ ਮਾਰਾ ਲਾਈਟ। ਦਈ ਮੈਨੂੰ। ਆਹ ਵੇਖੋ।
ਆ ਤੇ ਅੱਜ ਦੇ ਦੂ- ਪ- ਦੂਸਰੇ ਸਟੈਂਡਾਂ ਨਾਲੋਂ ਤੇ ਆ ਵਧੀਆ ਨਾ ਉਹਨਾਂ ਨੂੰ ਪਰੇ ਕਰਦਾ ਵਾ ਇਹ ਚੀਜ਼ਾਂ ਕਿੰਨਾ ਸੋਹਣਾ ਬਣਾਇਆ ਵੇ
ਇਹ ਵਧੀਆ ਲੱਗਣ ਡਿਆ। ਬਹੁਤ ਸੋਹਣਾ। ਇੱਧਰ ਇਹਨਾਂ ਦਾ ਚਲੋ ਪੇਟੀਆਂ ਸਮਾਨ। ਇਹਨਾਂ ਦੇ ਹੈਗਾ ਵਾ ਹੋਰ ਸੱਤਾਂ ਅੱਠਾਂ ਦਿਨਾਂ ਤੱਕ ਵਿਆਹ ਇਹਨਾਂ ਦੇ ਬੇਟੇ ਦਾ।
ਹਲੇ ਤੇ ਹੋਰ ਕਰਨਾ ਹੋਣਾ ਕਿ ਨਹੀਂ
ਸਿਮਾ ਕੱਪ ਵੇ ਕਿੰਨੇ ਵਧੀਆ ਲਾਏ ਆ।
ਵਿਆਹ ਦੇ ਲਾਗੇ ਕਰਨਾ ਅੱਛਾ ਹਲੇ ਹੋਰ ਵਧੀਆ ਬਣਾਉਣਾ ਮਿੱਟੀ ਮੁੱਟੀ ਲਾਉਣੀ ਇਹ ਗਿੱਲੀ ਆ ਨਾ ਮਿੱਟੀ ਹਾਂ ਨਾਲ ਜਿੰਨੀ ਕੁ
ਸਾਡੇ ਘਰ ਇੱਕ ਕੱਪ ਕਿਤੇ ਪਿਆ ਹੁੰਦਾ ਇੱਕ ਕਿਤੇ ਪਿਆ ਹੁੰਦਾ।
ਇੰਨੇ ਵਧੀਆ ਬਰਤਨ ਅਸੀਂ ਵੀ ਨੀ ਘਰਾਂ 'ਚ ਸਜਾ ਸਜਾ ਰੱਖੇ ਵੇਖ ਲਾ।
ਸੋਕਣੀ ਗਲੀ ਨਾ ਬਣਾਉਂਦੇ ਤੁਸੀਂ ਚਿੱਟੇ ਜਿਹੜਾ ਕੀਤਾ ਹੁੰਦਾ ਗਲੀ ਨਾਲ ਨਹੀਂ ਨਹੀਂ ਚਿੱਟੀ ਮਿੱਟੀ
ਹਾਂ ਉਦਾਂ ਮਿੱਟੀ ਲਾ ਲੈਂਦੀ ਮਿੱਟੀ ਚਿੱਟੀ
ਆ ਮੈਂ ਤੇ ਚੁੱਲ੍ਹਾ ਵੇਖ ਕੇ ਹੈਰਾਨ ਵਾਂ।
ਜਿਹੜੀ ਆਹੋ ਜਿਹੜੇ ਫੁੱਲ ਫਲ ਬਣਾਉਂਦੇ ਹੁੰਦੇ ਇੱਥੇ ਹਨਾ
ਉਹ ਤਾਂ ਕਲੀ ਨਾਲ ਹੀ ਬਣਾ ਲੈਂਦੇ ਹਾਂਜੀ।
ਜਦੋਂ ਅਸੀਂ ਫਿਰ ਵਿਆਹ ਹੈ ਨਾ ਉਦੋਂ ਇੱਥੇ ਹੀ ਬਣਾਏ ਸੀਗੇ ਉਦੋਂ ਉਹਨਾਂ ਬੜੇ ਸੋਹਣੇ ਕੀ ਕਹਿੰਦੇ ਹੋਰ ਬਣਾਓ
ਅਜੇ ਹੋਰ ਕਰਨੀ ਇਹਨਾਂ ਨੇ ਆਪਣੀ ਡੈਕੋਰੇਸ਼ਨ। ਆ ਇੱਧਰ ਨਾਲ ਹੀ ਇੱਧਰ ਇਹਨਾਂ ਦਾ ਰਿਹਾਇਸ਼ ਤੇ ਇੱਧਰ ਪਹੂਆਂ ਦੀ। ਤੇ ਆ ਨਿੱਕੇ ਨਿੱਕੇ
ਇਹ ਵੀ ਚੱਲੀ
ਲੈ ਲੈ ਲੇਲੀਆਂ।
ਉਹਨਾਂ ਨੇ ਉਹ ਤੇ ਉਹ ਤੇ ਬਣਾਏ ਸੀ ਉਦੋਂ ਫੁੱਲ ਫੁੱਲ
ਆ ਸਿਆਲ ਜਿੱਥੇ ਬੰਨਦੇ ਨੇ।
ਉੱਥੇ ਤੇ ਆ ਕੰਧ ਤੇ ਤੇ ਇਦਾਂ ਕੰਧ ਤੇ ਬੜੇ ਉਹਨਾਂ ਬਣਾਇਆ ਸੀ
ਤੇ ਉਸ ਤਰ੍ਹਾਂ ਇੱਕ ਗੱਲ ਵਾ ਨਿੱਘਾ ਬੜਾ ਰਹਿਣਾ ਸਿਆਲ ਦੇ ਵਿੱਚ।
ਹਲੇ ਇਹਨਾਂ ਨੇ ਡਿਜ਼ਾਈਨ ਬਣਾਉਣੇ ਕੰਧਾਂ ਦੇ।
ਹਜੇ ਇੱਕ ਅੰਦਰ ਵਾਰ ਸ਼ੀਸ਼ਾ ਲੱਗਾ ਤੇ ਇੱਕ ਬਾਹਰ ਵਾਰ। ਤੇ ਆ ਨਿੱਕੀ ਜੀ ਗੁੜੀਆ ਨਿੱਕੀ ਜੀ ਗੁੜੀਆ। ਸ਼ਰਮਾਉਣ ਡਈ ਆ। ਅਜੇ ਇਹਦਾ ਤਿਆਰ ਹੋਣ ਡਿਆ ਵਾ ਤੇ ਜਿੱਦਣ ਪੂਰਾ ਹਾਂ ਤੇ ਉਦਣ ਫੇਰ ਤੁਹਾਨੂੰ ਵਿਖਾਵਾਂਗੇ ਵੀ ਆ ਵੇਖੋ ਕਿੰਨਾ ਵਧੀਆ ਵਾ ਅੱਜ ਕੱਲ ਮੀਨਜ਼ ਕਿ ਕਿੰਨੀ ਮਿਹਨਤ ਕੀਤੀ ਆ।
ਇਹਨਾਂ ਨੂੰ ਜਿੱਦਣ ਪੂਰਾ ਤਿਆਰ ਹੋਊਗਾ ਫਿਰ ਦੱਸੋ ਆਹ ਚੀਜ਼ਾਂ ਵੇਖਣ ਨੂੰ ਥੋੜੀ ਮਿਲਦੀਆਂ ਅੱਜ ਕੱਲ ਹੂੰ।
ਨਹੀਂ ਮਿਲਦੀਆਂ ਕਿੰਨੀ ਮਿਹਨਤ ਕੀਤੀ ਆ ਉੱਤੇ।